ਇਹ 10 ਚੀਜ਼ਾਂ ਵਰਤ ਕੇ ਭਾਵੇਂ 10-10 ਔਰਤਾਂ ਖੁਸ਼ ਕਰ ਲਵੋ ਇਹ ਨੁਸਖਾ ਕਿਸੇ ਵੀ ਉਮਰ ਦੇ ਵਿੱਚ ਕੋਈ ਵੀ ਬੰਦਾ ਵਰਤ ਸਕਦਾ ਹੈ ਜਿੰਨੀ ਮਰਜੀ ਕਮਜ਼ੋਰੀ ਹੋਵੇ ਭਾਵੇਂ ਸਾਰਾ ਕੰਮ ਡੈਡ ਹੋਵੇ ਬਸ ਇਹ ਚੀਜ਼ਾਂ ਵਰਤ ਲਵੋ ਫਿਰ ਭਾਵੇਂ 10-10 ਔਰਤਾਂ ਨੂੰ ਖੁਸ਼ ਕਰ ਲਵੋ ਕਰਨਾ ਕੀ ਹੈ ਲੈਣਾ ਕੀ ਹੈ ਆਉ ਤੁਹਾਨੂੰ ਦੱਸਦੇ ਹਾਂ ਅਸ਼ਵਗੰਧਾ 15 ਗ੍ਰਾਮ ਅਗਰਕਰਾ 30 ਗ੍ਰਾਮ ਵਿਧਾਰਾ 10 ਗ੍ਰਾਮ ਜਲਵਤਨੀ 10 ਗ੍ਰਾਮ ਸਾਲ ਪੰਜਾ 10 ਗ੍ਰਾਮ ਸਾਲ ਮਿਸ਼ਰੀ 15 ਗ੍ਰਾਮ ਕਾਲੀ ਮੂਥਲੀ 40 ਗ੍ਰਾਮ ਇਹਨਾਂ ਸਭ ਚੀਜ਼ਾਂ ਨੂੰ ਲੈ ਕੇ ਚੰਗੀ ਤਰ੍ਹਾਂ ਪਾਊਡਰ ਬਣਾ ਲਓ ਅੱਧਾ ਚਮਚ ਸਵੇਰੇ ਅੱਧਾ ਚਮਚ ਸ਼ਾਮ ਨੂੰ ਦੁੱਧ ਨਾਲ ਲਓ ਤੁਸੀਂ ਦੇਖੋ ਕੁਝ ਦਿਨਾਂ ਅੰਦਰ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਜਾਵੇਗਾ ਮੇਰੋ ਘਬਰਾਣ ਦੀ ਲੋੜ ਨਹੀਂ ਸਾਰ ਬਿਮਾਰੀ ਦਾ ਇਲਾਜ ਹੈ ਹਰ ਕਮਜ਼ੋਰੀ ਦਾ ਇਲਾਜ ਹੈ ਵੀਰੋ ਜੇ ਕਿਸੇ ਵੀਰ ਨੇ ਸਾਨੂੰ ਮਿਲ ਕੇ ਦਵਾਈ ਲੈਣੀ ਹੋਵੇ ਤਾਂ ਸਾਡਾ ਪਤਾ ਹੈ ਹਰ ਵੀਰਵਾਰ ਪਹਿਲਵਾਨ ਮਾਰਕੀਟ ਤਰਨਤਾਰਨ ਬਸਡਾ ਸਵੇਰੇ 10 ਤੋਂ ਸ਼ਾਮੀ 5 ਹਰ ਐਤਵਾਰ ਦੁਕਾਨ ਨੰਬਰ 1 ਬਸਡਾ ਲੁਧਿਆਣਾ ਸਵੇਰੇ 10 ਤੋਂ ਸ਼ਾਮੀ 5 ਸਾਸਰੀ ਗੱਲ